ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਅਸੀਂ ਖਨੌਰੀ ਬਾਰਡਰ ਤੇ ਆ, ਜਿਹੜਾ ਕਿ ਨੌਂ ਮਹੀਨਿਆਂ ਤੋਂ ਉੱਪਰ ਮੋਰਚਾ ਹੋ ਗਿਆ, ਦੋ ਸੌ ਚੁਹੱਤਰਵੇਂ ਦਿਨ ਪਹੁੰਚ ਚੁੱਕਿਆ। ਦੇਖੋ, ਜਿਹੜਾ ਕਿ ਹਰ ਰੋਜ਼ ਦੀ ਵੀਡੀਓ ਅਸੀਂ ਜਾਂ ਤਾਂ ਪਰਾਲੀ ਦੇ ਸੰਬੰਧ 'ਚ ਜਾਂ ਮਤਲਬ ਕਿਸੇ ਵੀ ਸੰਬੰਧ ਦੇ ਵਿੱਚ ਪਾਉਣੇ ਹੁੰਦੇ ਆ, ਤੇ ਅੱਜ ਇਹ ਜਿਹੜਾ ਆਪਣਾ ਹਰ ਰੋਜ਼ ਦੀ ਤਰ੍ਹਾਂ ਮੈਂ ਗਿਆਨ ਸਿੰਘ ਬਾਜਵਾ, ਬਲਾਕ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ। ਦੇਖੋ ਦੋਸਤੋ, ਜਿਵੇਂ ਮਤਲਬ ਮੋਰਚਾ ਆਪਣਾ ਦਿਨੋਂ ਦਿਨ ਚੜ੍ਹਦੀ ਕਲਾ ਦੇ ਵਿੱਚ ਆ। ਸੋ ਭਰਾਵੋ, ਇਹ ਦੇਖੋ ਆਪਣੇ ਜਿਹੜੇ ਮਹਿਲ ਕਲਾਂ ਬਲਾਕ ਵਾਲੇ ਆਪਣੇ ਆਗੂ ਬੈਠੇ ਆ। ਸੋ ਭਰਾਵੋ ਦੇਖੋ, ਜੇ ਤੁਹਾਨੂੰ ਦਿਖਾਈਏ, ਇਹ ਸਾਡੇ ਬੈਠੇ ਆ ਦਾਰਾ ਸਿੰਘ ਪ੍ਰਧਾਨ ਕਲਾਲ ਮਾਜਰੇ ਤੋਂ, ਇਹ ਸਾਡੇ ਹੈਗਾ ਮਿੱਠੂ ਸਿੰਘ ਜੀ ਤਾਜੋ ਤੋਂ, ਇਹ ਸਾਡੇ ਮੌੜ ਹੈਗਾ ਕਟਾਰ ਸਿੰਘ ਵਾਲਾ ਤੋਂ, ਤੇ ਇੱਧਰ ਹੈਗਾ ਸਾਡਾ ਜਿਹੜਾ ਮੁੰਡਾ ਲੰਗਰ ਦੇ ਵਿੱਚ ਚੌਵੀ ਘੰਟੇ ਸੇਵਾ ਕਰਦਾ ਮੱਦੀ ਸਹੌਰ ਤੋਂ। ਸੋ ਭਰਾਵੋ, ਇਹ ਕਹਿੰਦੇ ਵੀ ਪਰਸੋਂ ਆਪਾਂ ਸਾਗ ਬਣਾਇਆ ਸੀਗਾ, ਕਹਿੰਦੇ ਪ੍ਰਧਾਨ ਵੀ ਅੱਜ ਆਪਾਂ ਬਣਾਉਣੀ ਆ ਭੁਰਜੀ। ਦੇਖੋ ਭਰਾਵੋ, ਮਾਲਕ ਪਾਲਕ, ਮੇਥੇ, ਧਨੀਆ
ਸਾਡਾ ਬੀਜਿਆ ਬਾਪ ਦਾ।
ਆਪ ਦਾ ਬੀਜਿਆ ਹੋਇਆ, ਤੇ ਆਲੂ, ਟਮਾਟਰ, ਅਦਰਕ ਵਗੈਰਾ, ਲਸਣ ਲੁਸਣ, ਪਤਾ ਨਹੀਂ ਕੀ ਕੀ ਕੱਟੀ ਜਾਂਦੇ ਆ। ਹੁਣ ਇਹਦੇ ਵਿੱਚ ਅੱਜ ਇੱਕ ਜਦਬਾਜੀ ਹੋ ਗਈ। ਮਿੱਠੂ ਪ੍ਰਧਾਨ ਤਾਂ ਕਹਿੰਦਾ ਭੁਰਜੀ ਮੈਂ ਵਧੀਆ ਬਣਾਉਂਗਾ, ਉਧਰ ਦਾਰਾ ਕਹਿੰਦਾ ਵੀ ਜਿਹੜਾ ਕਲਾਲ ਮਾਰੇ ਜਸਪਾਲ ਦਾ ਪ੍ਰਧਾਨ ਉਹ ਕਹਿੰਦਾ ਮੈਂ ਬਣਾਉਂਗਾ, ਮੌੜ ਕਹਿੰਦਾ ਭਾਈ ਮੈਂ ਬਣਾਉਂਗਾ, ਜਿਹੜਾ ਮੱਦੀ ਖੜਾ ਕਹਿੰਦਾ ਵਧੀਆ ਮੈਂ ਬਣਾਉਂਗਾ। ਫੇਰ ਭਰਾਵੋ ਅੱਜ ਬਾਜਵਾ ਦਾ ਨਿਕਲ ਗਿਆ ਬਾਹਰ। ਹੁਣ ਇਹਨਾਂ ਨੂੰ ਕਹਿੰਦਾ ਭਾਈ ਇੱਕ ਜਣਾ ਤੜਕਾ ਲਾਓ, ਇੱਕ ਜਣਾ ਧੋ ਧੂ ਕੇ ਜਿਵੇਂ ਵੀ ਆਪਣਾ ਸਮਾਨ ਪਾਉਣਾ ਹੁੰਦਾ ਸਬਜ਼ੀ ਦੇ ਵਿੱਚ ਉਹ ਪਾਓ। ਸੋ ਭਰਾਵੋ ਦੇਖੋ, ਜਿਵੇਂ ਹੱਸਦੇ ਵਸਦੇ ਆਪਣੇ ਇੱਥੇ ਸਾਰੇ ਨੌਜਵਾਨ ਸਾਡੇ ਬਜ਼ੁਰਗ ਸਾਰੇ ਹੈਗੇ ਆ। ਤੇ ਭਰਾਵੋ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਇਓ ਤੇ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ, ਲੋਕਾਂ ਦੀਆਂ ਅਫਵਾਹਾਂ ਵਿੱਚ ਨਾ ਆਓ।
ਤੁਸੀਂ ਆਉਣ ਤੋਂ ਡਰਦੇ ਹੋ।
ਤੇ ਹੁਣ ਆਪਣਾ ਤਕਰੀਬਨ ਹਫ਼ਤੇ ਦੇ ਵਿੱਚ ਵਿੱਚ ਝੋਨੇ ਤੇ ਕਣਕ ਦਾ ਕੰਮ ਨਿਬੜ ਜਾਣਾ। ਸੋ ਸਾਰਿਆਂ ਨੂੰ ਬੇਨਤੀ ਆ ਵੀ ਦੇਖੋ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਸਾਡੇ ਬਜ਼ੁਰਗ ਬੈਠੇ ਆ ਇੱਥੇ। ਸੋ ਭਰਾਵੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਓ, ਤਾਂ ਕਿ ਆਪਾਂ ਇਕਜੁੱਟ ਹੋ ਕੇ ਮੋਰਚੇ ਦਾ ਇਕੱਠ ਵਧਾ ਕੇ ਆਉਣ ਵਾਲੀ ਪੱਚੀ ਤਰੀਕ ਤੋਂ ਪਹਿਲਾਂ ਆਪਾਂ ਵੱਡੇ ਇਕੱਠ ਮੋਰਚੇ ਤੇ ਕਰੀਏ, ਕਿਉਂਕਿ ਦੋਨੇ ਫੋਰਮਾਂ ਦੇ ਆਗੂ ਸਾਹਿਬਾਨ ਕੋਈ ਵੱਡਾ ਫੈਸਲਾ ਲੈਣ ਜਾ ਰਹੇ ਆ। ਸੋ ਭਰਾਵੋ, ਆਪਾਂ ਜਿਵੇਂ ਪਿਛਲੀ ਵਾਰ ਕਾਲੇ ਕਾਨੂੰਨ ਖੇਤੀ ਵਾਲੇ ਰੱਦ ਕਰਾਏ ਸੀ, ਉਸੇ ਤਰੀਕੇ ਨਾਲ ਆਪਾਂ ਸਰਕਾਰ ਤੇ ਦਬਾਅ ਪਾ ਕੇ, ਸੋ ਭਰਾਵੋ ਪ੍ਰੈਸ਼ਰ ਪਾ ਕੇ ਕਾਲੇ ਕਾਨੂੰਨ ਜਿਹੜੇ ਹੈਗੇ ਆ ਲੋਕ ਵਿਰੋਧੀ ਉਹ ਰੱਦ ਕਰਵਾ ਸਕੀਏ ਤੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਸਕੀਏ।
ਛੋਟੇ ਵਾਲਾ ਉਹ ਛੋਟਾ ਅੰਨਿਆਂ ਨਾ ਬਾੜੀਆਂ ਗਾਤੇ ਤੇ ਕੱਚੇ ਨਾ ਚੱਲ।
ਸੋ ਭਰਾਵੋ ਦੇਖੋ, ਜਿਵੇਂ ਕਿ ਅੱਜ ਸਾਡੇ ਕਿਸਾਨ ਇੰਨੀ ਮੁਸੀਬਤ ਦੇ ਵਿੱਚ ਆ, ਪਰ ਜਿਹੜੇ ਬਾਰਡਰਾਂ ਤੇ ਸਾਡੇ ਜੁਝਾਰੂ ਯੋਧੇ ਸਾਡੇ ਬਜ਼ੁਰਗ ਬਾਪੂ ਬੈਠੇ ਆ, ਭਰਾਵੋ ਚੜ੍ਹਦੀ ਕਲਾ 'ਚ ਆ। ਇਹ ਕਹਿੰਦੇ ਵੀ ਚਾਹੇ ਸਾਨੂੰ ਕੁਛ ਵੀ ਹੋ ਜੇ ਇੱਥੇ ਅਸੀਂ ਜਾਂਦੇ ਨਹੀਂ ਹੈਗੇ। ਹਾਂ ਜੀ ਮਿੱਠੂ ਸਿੰਘ ਜੀ, ਕਿੰਨਾ ਕੁ ਟਾਈਮ ਰਹੋਗੇ ਤੁਸੀਂ?
ਜਿੰਨਾ ਕੁ ਇਹ ਨਿਬੜਦਾ ਨਹੀਂ, ਭਾਵੇਂ ਚਾਰ ਸਾਲ ਲੱਗ ਜਾਣ, ਇੱਥੇ ਹੀ ਰਹਾਂਗੇ।
ਠੀਕ ਆ ਜੀ।
ਅੱਗੇ
ਹਾਂ ਜੀ ਦਾਰਾ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਚਿਰ ਜੀ ਜਿੰਨਾ ਚਿਰ ਮਿੱਠੂ ਨੇ ਕਹਤਾ ਉਹਨਾਂ ਚਿਰ ਰਹਾਂਗੇ, ਕਦੇ ਨਹੀਂ ਜਾਣਾ ਜਮੇ।
ਮੈਂ ਤਾਂ ਸ਼ੰਭੂ ਤੇ ਵੀ ਸਾਲ ਰਿਹਾ ਸੀ, ਸ਼ੰਭੂ ਤੇ ਵੀ ਸਾਲ ਤੇ ਤੇਰਾਂ ਮਹੀਨੇ ਰਿਹਾ ਸੀ।
ਠੀਕ
ਹਾਂ।
ਇੱਥੋਂ ਜਾਂ ਜਿੱਤ ਕੇ ਜਾਵਾਂਗੇ ਜਾਂ ਫਿਰ ਲਾਸ਼ ਜਾਊ।
ਠੀਕ ਆ, ਠੀਕ ਆ। ਹਾਂ ਜੀ ਮੌੜ ਜੀ, ਤੁਸੀਂ ਕਹੋਗੇ?
ਨਹੀਂ, ਜਿੱਤ ਕੇ ਜਾਵਾਂਗੇ ਅਸੀਂ ਜਮਾ।
ਪੱਕਾ ਪੱਕਾ ਇਰਾਦਾ?
ਪੱਕਾ ਪੱਕਾ ਇਰਾਦਾ।
ਹਾਂ ਮਦੀ?
ਹਾਂ, ਕਿਤੇ ਮੋਰਚਾ ਉਹ ਨੇ ਰਹਾਂਗੇ ਜੀ ਫੁੱਲ।
ਠੀਕ ਆ। ਦੇਖੋ ਕਿੰਨਾ ਜੋਸ਼ ਆ ਸਾਡੇ ਨੌਜਵਾਨਾਂ, ਸਾਡੇ ਬਜ਼ੁਰਗ ਬਾਪੂਆਂ ਦੇ ਵਿੱਚ।
ਸੋ ਭਰਾਵੋ, ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਬਈ ਵੱਡੀ ਗਿਣਤੀ ਵਿੱਚ ਮੋਰਚੇ ਦਾ ਇਕੱਠ ਕਰੀਏ ਤਾਂ ਜੋ ਸਰਾ- ਸਰਕਾਰ ਤੇ ਦਬਾਅ ਪਾ ਕੇ ਆਪਾਂ ਆਪਣੀਆਂ ਮੰਗਾਂ ਲਾ- ਲਾਗੂ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਜੀ।